ਮਠਾਈ ਜਿਹੜੀ ਐ ਸਪੈਸ਼ਲ ਤਰਮਿੰਦਰ ਜੀ ਵਾਸਤੇ ਜਿਹੜੀ ਐ ਬੰਬੇ ਜਾਂਦੀ ਹੁੰਦੀ ਸੀ ਕਿਹੜੀ ਮਠਾਈ ਜਿਹੜੀ ਉਹਨੂੰ ਜ਼ਿਆਦਾ ਪਸੰਦੀਦਾ ਸੀਗੀ ਜਿਹੜੀ ਉਹ ਖਾਣੀ ਅਕਸਰ ਪਸੰਦ ਕਰਦੇ ਸੀਗੇ ਕਈ ਫਿਲਮਾਂ ਵਿੱਚ ਉਹ ਨੌ ਲੈਂਦੇ ਕਿੱਥੋਂ ਆਇਆ ਕਹਿੰਦੇ ਸਾਹਨੇ ਵਾਲੋਂ ਕਹਿੰਦਾ ਲੰਬੜ ਦਾ ਜਲੀਬੀਆਂ ਨਹੀਂ ਲਿਆ ਆ ਕਹਿੰਦੇ ਮੈਂ ਭੁੱਲ ਲਿਆਗਾ ਫਿਰ ਤੋਂ ਜਲੀਬੀਆਂ ਕਾ ਲੈ ਕੇ ਕਈ ਫਿਲਮਾਂ ਸਾਡੇ ਦਾ ਨੌ ਲਿਆ ਵਿਚਾਰਿਆਂ ਨੇ ਜਦੋਂ ਉਰੇ ਰਹਿੰਦੇ ਸੀ ਨਾ ਉਰੇ ਖਾਂਦੇ ਸੀਗੇ ਸਾਡੇ ਬਾਬਾ ਜੀ ਪਹਿਲਾਂ ਹੀ ਖੋਜਦੇ ਨਾ ਹੱਥਾਂ ਨਾਲ ਪੇੜੇ ਵਟ ਕੇ ਬਣਾਉਂਦੇ ਸੀ ਦੁੱਧ ਦੇ ਨਾਲ ਉਹ ਕਹਿੰਦੇ ਮੈਂ ਜਦ ਤੋਂ ਵੀ ਚਾਚਾ ਜੀ ਕੋਲੇ ਖਾਂਦਾ ਹੁੰਦਾ ਸੀ ਸਾਡੇ ਨਾਲ ਜਦ ਵੀ ਗੱਲ ਕਰਦੇ ਸੀ ਕਹਿੰਦੇ ਸੀ ਕਿ ਪੁੱਤ ਜਿਹੜਾ ਤੁਹਾਡੇ ਚਾਚਾ ਬਾਬੇ ਨੇ ਮੇਰੇ ਚਾਚੇ ਨੇ ਜਿਹੜਾ ਕੋ ਮੈਨੂੰ ਖੁਲਾਇਆ ਮੈਂ ਦੱਸ ਨਹੀਂ ਜ਼ਿਆਦਾ ਕਦੇ ਮੇਰੇ ਤੋਂ ਪੈਸਾ ਨਹੀਂ ਮੰਗਿਆ ਮੈਂ ਓਪਰੇਟਰ ਦੇ ਕੰਮ ਕਰਦਾ ਹੁੰਦਾ ਸੀ ਜਦੋਂ ਮੇਰੇ ਬਣ ਲਈ ਮੈਂ ਉਹਨਾਂ ਨੂੰ ਜਿੰਮੀ ਪਾਇਆ ਹੁੰਦੇ ਮੈਂ ਜਿੰਦਾ ਹੀ ਮੈਨੂੰ ਕਹਿੰਦੇ ਨਾ ਪੁੱਤ ਨਾ ਕਹਿੰਦਾ ਮੈਂ ਫਿਰ ਵੀ ਕਹਿੰਦੇ ਚਾਚਾ ਹੀ ਨਹੀਂ ਲੋਪ ਪਏ ਆਪਣੇ ਨਾਲ ਘਰ ਵਾਲੇ ਲਿੰਕ ਸੀ ਉਹਨਾਂ ਦੇ ਯਾਰ ਡੇਰੇ ਚ ਆਏ ਸੀ ਡੇਰੇ ਜਾ ਕੇ ਮੈਂ ਤਾਂ ਸੀਗਾ ਖੇਤੀਬਾੜੀ ਕਰਦਾ ਮੈਨੂੰ ਕਿਸੇ ਨੇ ਮੰਤਰੀ ਨੇ ਫੋਨ ਕਰਿਆ ਮੰਤਰੀ ਆਈ ਸੀ ਮਿਲਣ ਵੀ ਉਹਨਾਂ ਨੇ ਉਹਨੇ ਸਾਨੂੰ ਕੋਈ ਪੁੱਛਦਾ ਨਹੀਂ ਉਹ ਮੈਨੂੰ ਕਹਿੰਦਾ ਕਿੱਥੇ ਆਵੇਂ ਆ ਜੀ ਮੈਂ ਤਾਂ ਕਣਕ ਬੀਜਦਾ ਉਹ ਕਹਿੰਦਾ ਲੰਬੜਦਾਰ ਤੈਨੂੰ ਤਾਂ ਯਾਦ ਕਰਦੇ ਨੇ ਮੈਂ ਕਹਾਂ ਜੀ ਮੈਂ ਛੋਟੇ ਭਾਈ ਨੂੰ ਫੋਨ ਕਰਦਾ ਜਾਨ ਨੂੰ ਫਿਰ ਮੰਤਰੀ ਨੇ ਕੋਈ ਬੰਦਾ ਭੇਜ ਕੇ ਨੂੰ ਸਰਦਿਆ ਇਹਦੇ ਕੋਲ ਦੁੱਧਾਂ ਤੇ ਪੀਤਾ ਉਹਨਾਂ ਨੇ ਇਹਦਾਂ ਗੱਲਾਂ ਕਰੀਆਂ ਇਹਨੂੰ ਪੁੱਛਦੇ ਵੀ ਤੂੰ ਕਿਹਦਾ ਮੁੰਡਾ ਕਹਿੰਦੇ ਮੈਂ ਜੀ ਗਿਆਨ ਦਾ ਮੁੰਡਾ ਕਹਿੰਦੇ ਮੇਰੇ ਛੋਟੇ ਭਾਈ ਦਾ ਮੁੰਡਾ ਵਾ ਫਿਰ ਪੁੱਤ ਜੁੱਦਲਾ ਕੀ ਆ ਕਰਨੇ ਇਹਦੇ 5000 ਬੰਦਾ ਖੜਾ ਮੇਰਾ ਜੀ ਕਰਦਾ ਮੈਂ ਦੁਕਾਨ ਤੇ ਜਾਵਾਂ ਮੇਰਾ ਜੀ ਬਹੁ ਕਰਦਾ ਤਾਂ ਬਿਲਕੁਲ ਜਿਸ ਤਰੀਕੇ ਨਾਲ ਦੱਸਿਆ ਵੀ ਲੰਬੜਦਾਰ ਸਵੀਟਸ ਤੇ ਖੜੇ ਆ ਜਿੱਥੋਂ ਦੀ ਮਠਾਈ ਜਿਹੜੀ ਐ ਸਪੈਸ਼ਲ ਤਰਮਿੰਦਰ ਜੀ ਵਾਸਤੇ ਜਿਹੜੀ ਐ ਬੰਬੇ ਜਾਂਦੀ ਹੁੰਦੀ ਸੀ ਤਾਂ ਉੱਥੋਂ ਦੇ ਮਾਲਕ ਸਾਡੇ ਮੌਜੂਦ ਨੇ ਗੱਲਬਾਤ ਕਰਦੇ ਆ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਭਾਈ ਜੀ ਬੜੇ ਚਰਚੇ ਨੇ ਲੰਬੜਦਾਰ ਸਵੀਟਸ ਵਾਲਿਆਂ ਦੇ ਵੀ ਜਿਹੜੀ ਨੇ ਮਠਾਈ ਆ ਬੰਬੇ ਤੱਕ ਜਾਂਦੀ ਸੀ ਕੀ ਕਿਵੇਂ ਜਾਂਦੀ ਸੀ ਮਤਲਬ ਕਿਵੇਂ ਸ਼ੁਰੂ ਹੋਈ ਜਿਆਦਾ ਉਰੇ ਰਹਿੰਦੇ ਸੀ ਨਾ ਉਰੇ ਖਾਂਦੇ ਸੀਗੇ ਸਾਡੇ ਬਾਬਾ ਜੀ ਪਹਿਲਾਂ ਹੀ ਖੋਇਦੇ ਨਾ ਹੱਥਾਂ ਨਾਲ ਪੇੜੇ ਵਟ ਕੇ ਬਣਾਉਂਦੇ ਸੀ ਦੁੱਧ ਦੇ ਨਾਲ ਉਹ ਕਹਿੰਦੇ ਮੈਂ ਜੱਤੋਂ ਵੀ ਚਾਚਾ ਜੀ ਕੋਲੇ ਖਾਂਦਾ ਹੁੰਦਾ ਸੀ ਸਾਡੇ ਨਾਲ ਜਿਆਦਾ ਵੀ ਗੱਲ ਕਰਦੇ ਸੀ ਕਹਿੰਦੇ ਸੀ ਕਿ ਪੁੱਤ ਜਿਹੜਾ ਤੁਹਾਡੇ ਚਾਚੇ ਨੇ ਮੇਰੇ ਚਾਚੇ ਨੇ ਜਿਹੜਾ ਕੋ ਮੈਨੂੰ ਖੁਲਾਇਆ ਮੈਂ ਦੱਸ ਨਹੀਂ ਜ਼ਿਆਦਾ ਕਦੇ ਮੇਰੇ ਤੋਂ ਪੈਸਾ ਨਹੀਂ ਮੰਗਿਆ ਮੈਂ ਓਪਰੇਟਰ ਦੇ ਕੰਮ ਕਰਦਾ ਹੁੰਦਾ ਸੀ ਜਦੋਂ ਮੇਰੇ ਬਣ ਲਈ ਮੈਂ ਉਹਨਾਂ ਨੂੰ ਜਿੰਮੀ ਪਾਇਉਂਦੇ ਮੈਂ ਜਿੰਦਾ ਹੀ ਮੈਨੂੰ ਕਹਿੰਦੇ ਨਾ ਪੁੱਤ ਨਾ ਕਹਿੰਦੇ ਮੈਂ ਫਿਰ ਵੀ ਕਹਿੰਦੇ ਚਾਚਾ ਹੀ ਨਹੀਂ ਲੋਕ ਪਾਏ ਆਪਣੇ ਨਾਲ ਘਰ ਵਾਲੇ ਲਿੰਕ ਸੀ ਉਹਨਾਂ ਦੇ ਯਾਰ ਇਹ ਮਤਲਬ ਕਿਵੇਂ ਤੁਸੀਂ ਮਿਲੇ ਉਹਨਾਂ ਨੂੰ ਕਦੇ ਜਦੋਂ ਇੱਥੇ ਆਏ ਨੇ ਜਦੋਂ ਆ ਡੇਰੇ ਜਾਏ ਸੀ ਡੇਰੇ ਜਾ ਕੇ ਮੈਂ ਤਾਂ ਸੀਗਾ ਖੇਤੀਬਾੜੀ ਕਰਦਾ ਮੈਨੂੰ ਕਿਸੇ ਨੇ ਮੰਤਰੀ ਨੇ ਫੋਨ ਕਰਿਆ ਮੰਤਰੀ ਆਈ ਸੀ ਮਿਲਣ ਵੀ ਉਹਨਾਂ ਨਾਲ ਉਹਨਾਂ ਨੇ ਸਾਨੂੰ ਕੋਈ ਪੁੱਛਦਾ ਨਹੀਂ ਉਹ ਮੈਨੂੰ ਕਹਿੰਦਾ ਕਿੱਥੇ ਆ ਮੈਂ ਜੀ ਮੈਂ ਤਾਂ ਕਣਕ ਵੀਦਾਂ ਉਹ ਕਹਿੰਦਾ ਲੰਬੜਦਾਰ ਤੈਨੂੰ ਤਾਂ ਯਾਦ ਕਰਦੇ ਨੇ ਮੈਂ ਕਿਹਾ ਜੀ ਮੈਂ ਛੋਟੇ ਭਾਈ ਨੂੰ ਫੋਨ ਕਰਦਾ ਜਾਨ ਨੂੰ ਫਿਰ ਮੰਤਰੀ ਨੇ ਕੋਈ ਬੰਦਾ ਭੇਜ ਕੇ ਨੂੰ ਸੱਦਿਆ ਇਹਦੇ ਕੋਲ ਦੁੱਧਾਂਦ ਪੀਤਾ ਉਹਨਾਂ ਨੇ ਇਹਦਾ ਗੱਲਾਂ ਕਰੀਆਂ ਇਹਨੂੰ ਪੁੱਛਦੇ ਵੀ ਤੂੰ ਕਿਹਦਾ ਮੁੰਡਾ ਕਹਿੰਦੇ ਮੈਂ ਜੀ ਗਿਆਨ ਦਾ ਮੁੰਡਾ ਕਹਿੰਦੇ ਮੇਰੇ ਛੋਟੇ ਭਾਈ ਦਾ ਮੁੰਡਾ ਵਾ ਫਿਰ ਪੁੱਤ ਦੁੱਧ ਲੈ ਕੇ ਆ ਕਹਿੰਦੇ ਇੱਥੇ 5000 ਬੰਦਾ ਖੜਾ ਮੇਰਾ ਜੀ ਕਰਦਾ ਮੈਂ ਦੁਕਾਨ ਤੇ ਜਾਵਾਂ ਮੇਰਾ ਜੀ ਬਹੁ ਕਰਦਾ ਇਹ ਕਹਿੰਦੇ ਆ ਜਾਓ ਫਿਰ ਉਹ ਕਹਿੰਦੇ ਤੂੰ ਬਰੇ ਦੁੱਧ ਲਿਆ ਵਰਤੀ ਲਿਆ ਫਿਰ ਵਰਤੀ ਖਾਧੀ ਫਿਰ ਇਹਨੂੰ ਕਹਿੰਦੇ ਪੁੱਤ ਸੌਰੀ ਮੈਂ ਤੇ ਆ ਨਹੀਂ ਹੋਣਾ ਵੀ ਸਕਿਉਰਟੀ ਨਾਲ ਉੱਥੇ ਇੰਨੀ ਦੁਕਾਨ ਤੇ ਕਿੱਥੇ ਰੱਜ ਮੈਂ ਖੜਾਉਂਗਾ ਵੀ ਡੇਰੇ ਮੱਥਾ ਦੇਖ ਪਹਿਲਾਂ ਤੋਂ ਹੀ ਨਾਗੇ ਸੰਤ ਦਾ ਡੇਰਾ ਬਸ ਇਹਨੂੰ ਸਾਰਾ ਇਲਾਕਾ ਸਾਰਾ ਪਿੰਡ ਸਾਰਾ ਪੰਜਾਬੀ ਮੰਨਦਾ ਹੈ ਡੇਰੇ ਨੂੰ ਇਹਦੇ ਵਿੱਚ ਤੁਸੀਂ ਕੋਈ ਵੀ ਸੁੱਖ ਸੁਖੋ ਪੂਰੀ ਹੁੰਦੀ ਹੈ ਕਿਹੜੀ ਮਠਾਈ ਜਿਹੜੀ ਉਹਨੂੰ ਜ਼ਿਆਦਾ ਪਸੰਦੀਦਾ ਸੀਗੀ ਜਿਹੜੀ ਉਹ ਖਾਣੀ ਅਕਸਰ ਪਸੰਦ ਕਰਦੇ ਸੀਗੇ ਉਹ ਤਾਂ ਭਰਾਵਾ ਕਈ ਫਿਲਮਾਂ ਦੇ ਵਿੱਚ ਤਾਂ ਸਾਡਾ ਜਲੇਬੀਆਂ ਦੇ ਨਾਂ ਲੈਂਦੇ ਸਾਡੀ ਰੱਬ ਦੀ ਕਿਰਪਾ ਨਾਲ ਅਸੀਂ ਪਹਿਲਾਂ ਤੋਂ ਹੀ ਮਹਾਰਾਜ ਕਨੀ ਅਸੀਂ ਬਸ ਸੱਚੇ ਦੇ ਨਾਲ ਹੀ ਬਣਾਉਣੇ ਜਾਂ ਲਾ ਲੋ ਕੋਈ ਮਹਾਰਾਜੀ ਪ੍ਰਤਾਪ ਆ ਕਈ ਫਿਲਮਾਂ ਵਿੱਚ ਨੌ ਲੈਂਦੇ ਕਿੱਥੋਂ ਆਇਆਗਾ ਸਾਂਨੇ ਆਲੋਂ ਕਹੋ ਲੰਬੜਾ ਦਾ ਜਲੇਬੀਆਂ ਨਹੀਂ ਲਿਆ ਆ। ਕਹਿੰਦੇ ਮੈਂ ਭੁੱਲਿਆਗਾ ਫਿਰ ਉਹ ਜਲੇਬੀਆਂ ਕਾ ਲੈ ਕੇ। ਕਈ ਫਿਲਮਾਂ ਸਾਡਾ ਨੌ ਲਿਆ ਵਿਚਾਰਿਆਂ ਨੇ। ਕਿਵੇਂ ਵੇਖਦਾਂ ਉਹ ਵੀ ਐਡਾ ਕਲਾਕਾਰ ਤੇ ਉਹ ਉਸ ਔਖੀ ਘਾੜੀ ਦੇ ਵਿੱਚ ਵੀ ਨਾਲ ਖੜੇ ਵੀ ਜਦੋਂ ਇੱਕ ਕਹਿੰਦੇ ਪਰਿਵਾਰ ਨੂੰ ਲੋਡ ਹੁੰਦੀ ਹੈ ਵੀ ਉਹ ਐਡਾ ਕਲਾਕਾਰ ਬੰਬੇ ਤੋਂ ਫੋਨ ਕਰ ਰਿਹਾ ਤੁਹਾਨੂੰ ਵੀ ਅਸੀਂ ਅਫਸੋਸ ਕਰਦੇ ਹਾਂ। ਦੋ ਮਹੀਨੇ ਪਹਿਲਾਂ ਹਾਂ ਦੋ ਮਹੀਨੇ ਪਹਿਲਾਂ ਮੇਰੀ ਗੱਲ ਹੋਈ ਆ। ਹਾਂ। ਦੋ ਮਹੀਨੇ ਪਹਿਲਾਂ ਮੈਂ ਤੇ ਮੇਰਾ ਮੁੰਡਾ ਸੀ ਇੱਥੇ ਦੁਕਾਨ ਦੇ ਜਿਹੜਾ ਮੁੰਡਾ ਪਰਫੀ ਲੈ ਕੇ ਗਿਆ। ਉਹਨੂੰ ਨਾਲ ਗੱਲ ਕਰ ਕਹਿੰਦਾ ਇਹ ਉਹ ਮੇਰਾ ਮੁੰਡਾ ਪੁੱਛਦਾ ਤੁਸੀਂ ਕੌਣ ਬੋਲਦੇ ਹੋ ਹਲੇ ਹਾਸਾ ਮਜ਼ਾਕ ਬਹੁਤ ਕਰਦਾ ਸੀ ਕਹਿੰਦੇ ਮੈਂ ਅਸਲੀ ਧਰਮਿੰਦਰ ਬੋਲਦਾ ਉਹ ਕਹਿੰਦਾ ਅੱਛਾ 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 ਫਿਰ ਮੇਰੇ ਮੁੰਡੇ ਨੂੰ ਰਿਕਾਰਡਿੰਗ ਕਹਿੰਦਾ ਮੈਂ ਰਿਕਾਰਡਿੰਗ ਲਵੋ ਲਿਆ ਕਹਿੰਦਾ ਲਾ ਲਾ ਕਹਿੰਦਾ ਮੈਨੂੰ ਸਿੱਧੀ ਗੱਲ ਕਰ ਲੈ ਨੈਟ ਤੇ ਹਾਂ ਉਹ ਕਹਿੰਦਾ ਠੀਕ ਆ ਕਹਿੰਦਾ ਇਹਨਾਂ ਨੂੰ ਲੈ ਆ ਕਦੇ ਇਹਨਾਂ ਨਾਲ ਨਾਲ ਛਣਨਾ ਹਾਸਾ ਆਉਂਦਾ ਸੀ ਮਤਲਬ ਹਾਸਾ ਮਜ਼ਾਕ ਉਸੇ ਤਰੀਕੇ ਨਾਲ ਦੇਸੀ ਹੁੰਦਾ ਸੀ ਜੀ ਸਾਡੇ ਵਰਗਾ ਬਾਲ ਛਾਲ ਵਾਲਾ ਬੰਦਾ ਸੀ ਦੇਸੀ ਸੀ ਇਸੇ ਮਾਰੀ ਨਹੀਂ ਚੰਗੀ ਜੇ ਕੋਈ ਬੰਦਾ ਗਿਆ ਆ ਸਵੇਰੇ ਸਾਡੇ ਪਿੰਡ ਦੀ ਕੁੜੀ ਆ ਉਹਦੇ ਡੈਡੀ ਦਾ ਨਾਮ ਆ ਨਾਰੂ ਉਹ ਕੁੜੀ ਕਹਿੰਦੀ ਵੀਰੇ ਕਿਤੇ ਆਇਆ ਹੋਣਾ ਕਹਿੰਦੀ ਮੈਂ ਔਖੀ ਆ ਕਹਿੰਦਾ ਆਲਾ ਭਾਈ ਚੱਕ 1.5 ਲੱਖ ਰੁਪਏ ਮੈਨੂੰ ਕਹਿੰਦੀ ਇਹ ਨਹੀਂ ਪਤਾ ਕਿੰਨੇ ਕੁ ਪਏ ਨੇ ਕਿੰਨੇ ਨਹੀਂ ਕੱਢ ਕੇ ਦੇ ਦੇ ਜੇ ਲੋੜ ਹੋਵੇ ਨਾ ਫੋਨ ਨੰਬਰ ਆਲਾ ਮੈਂ ਉਹ ਫੇਰ ਕਰ ਦਿਆਂਗਾ ਐਡਾ ਦਰਿਆ ਦਿਲ ਬੰਦਾ ਮਤਲਬ ਭਾਈ ਕੋਈ ਤੁਹਾਡੀ ਯਾਦ ਉਹਨਾਂ ਨਾਲ ਹੋਵੇ ਜਾਂ ਤੁਹਾਡੇ ਪਰਿਵਾਰ ਦੀ ਕੋਈ ਯਾਦ ਹੋਵੇ ਜਿਹੜੀ ਸਾਡੇ ਨਾਲ ਸਾਂਝੀ ਕਰਨੀ ਚਾਹੋਗੇ ਜਾਂ ਤਾਂ ਭਾਈ ਆਏ ਆ ਜਾਂ ਸਾਡਾ ਲੋਕ ਕਿੱਥੇ ਤੱਕ ਉਹ ਨਹੀਂ ਕਰਿਆ ਹੋਇਆ ਹਰੇਕ ਬੰਦੇ ਨੂੰ ਕਹਿਣਾ ਵੀ ਲੰਬੜਦਾਰਾਂ ਦੀ ਮਠਾਈ ਲੈ ਕੇ ਆਇਓ ਹੋਰ ਵੀ ਬਹੁਤ ਪੰਜਾਬ ਦੇ ਦੁਕਾਨਾਂ ਨੇ ਤਗੜੇ ਦੇਣੇ ਦੁਕਾਨਾਂ ਨੇ ਅੱਜ ਤੱਕ ਉਹਨੇ ਜਦੋਂ ਵੀ ਕੋਈ ਬੰਦਾ ਗਿਆ ਜੇ ਬੰਦੇ ਕਿਸੇ ਨੂੰ ਪੁੱਛਿਆ ਕੋਈ ਦੱਸੋ ਜੀ ਉਹਨੇ ਕਹਣਾ ਫਿਰ ਤੂੰ ਆਉਂਦਾ ਹੈ ਭਾਈ ਲੰਬੜਦਾਰਾਂ ਤੋਂ ਮੇਰੇ ਲਈ ਮਠਾਈ ਲੈ ਸਿਆਲਾਂ ਚ ਗਜਰੇਲਾ ਗਰਮੀ ਚ ਬਰਫੀ ਆ ਤੈਨੂੰ ਮਹੀਨੇ ਪਹਿਲਾਂ ਰਖੜੀ ਨੂੰ ਮੁੰਡਾ ਗਿਆ ਕੈਲਾ ਪਰਿਵਾਰ ਆ ਉਹ ਵੀ ਮੇਰੇ ਬਾਬਾ ਜੀ ਦੇ ਨਾਂ ਤੇ ਨਵਾਂ ਸਾਧੂ ਰਾਮ ਕੈ ਲੈ ਕੇ ਉਹਨੇ ਮੈਨੂੰ ਇੱਕ ਪਹਿਲਾਂ ਗਿਆ ਕਹਿੰਦਾ ਵੀਰੇ ਮੈਂ ਸ਼ਵੇਰੇ ਤਾਈ ਕੋਲ ਜਾ ਕੇ ਆਉਣਾ ਮੈਂ ਕਿਵੇਂ ਜਾਣਾ ਕਹਿੰਦਾ ਜਹਾਜ਼ ਰਾਹੀਂ ਆਉਂਗਾ ਮਗਾ ਠੀਕ ਆ ਕੱਲ ਮੈਂ ਬਰਫੀ ਲੈ ਕੇ ਜਾਣੀ ਆ ਮੈਂ ਕੋਈ ਨਹੀਂ ਲੈ ਜੀ ਮੇਰੀ ਸਵੇਰੇ ਇੱਥੇ ਕਹਿੰਦਾ ਮੈਂ ਗੱਲ ਕਰਾਵਾਂ ਮੈਂ ਕੀ ਲੋੜ ਆ ਕੋਈ ਨਹੀਂ ਤੂੰ ਲੈ ਜਾ ਭਾਈ ਸਾਹ ਤਾਂ ਪਤਾ ਤੂੰ ਨਾ ਘਰ ਵਾਲੇ ਲੈਣ ਕਹਿੰਦਾ ਕਰ ਲੈ ਗੱਲ ਉਹ ਕਹਿੰਦੇ ਭਾਈ ਮੁੰਡਿਆਂ ਨੂੰ ਡੱਬ ਕੇ ਬਰਫੀ ਭੇਜਦੀ ਜਿਹੜਾ ਸਮਾਨ ਆ ਮੇਰਾ ਪੋਤਾ ਆਉਂਦਾ ਅਸੀਂ ਜਿੱਥੇ ਵੀ ਬੰਡੜੀ ਬੁੰਡੜੀਆਂ ਕੋਈ ਸ ਕਰਨੀ ਆ ਉਹ ਕਹਿੰਦਾ ਯਾਰ ਮੇਰੇ ਕੋਲ ਕੋਈ ਬਰਫੀ ਨਹੀਂ ਕਹਿੰਦਾ ਮੈਂ ਕਦੇ ਕਿਸੇ ਨਹੀਂ ਵੀ ਕਿਸੇ ਦੀ ਆ ਕਹਿੰਦਾ ਮੈਂ ਕਹਿੰਦਾ ਮੇਰੇ ਪਿੰਡੋਂ ਮੇਰੇ ਪਿੰਡੋਂ ਆਈ ਆ ਹਾਂ ਹਰੇਕ ਨੂੰ ਕਹਿੰਦਾ ਵੀ ਮੇਰੇ ਪਿੰਡੋਂ ਆਈ ਆ ਕਿ ਸਰਮਾ ਕਦੇ ਕਹਿੰਦਾ ਸਾਡੀ ਦੁਕਾਨ ਆ ਕਹਿੰਦਾ ਮੈਂ ਕਹਿੰਦਾ ਮੇਰੇ ਯਾਰ ਪਿੰਡੋਂ ਆਈ ਆ ਮੇਰੇ ਪਿੰਡ ਦੀ ਚੀਜ਼ ਆ ਬਹੁਤ ਨਾ ਇੰਨਾ ਕਿ ਤੁਹਾਡਾ ਮਿਸ ਰੋਸ਼ਨ ਵੀ ਕਿਹਾ ਸੀ ਦੱਸਿਆ ਜਿਵੇਂ ਫਿਲਮਾਂ 'ਚ ਵੀ ਨਾਮ ਲਿਆ ਹਾਂ ਫਿਲਮਾਂ 'ਚ ਵੀ ਨਾਮ ਲਿਆ ਹਾਂ ਉਸ ਤੋਂ ਬਾਅਦ ਕਿਹੜੇ ਕਿਹੜੇ ਕਲਾਕਾਰ ਨੂੰ ਦੱਸਿਆ ਵੀ ਕਿਹੜੇ ਕਿਹੜੇ ਕਲਾਕਾਰ ਨੂੰ ਕਲਾਕਾਰ ਉਹ ਕਹਿੰਦਾ ਜੀ ਕਹਿੰਦਾ ਯਾਰ ਜਿਹੜੇ ਮੇਰੇ ਹਾਨ ਪ੍ਰਮਾਨ ਦੇ ਕੋਈ ਮੈਂ ਨਹੀਂ ਛੱਡੇ ਜਿਵੇਂ ਆਪਾਂ ਕਹਾਂ ਪੁੱਛਣਾ ਕਹਿੰਦੇ ਕੋਈ ਮੈਂ ਕਲਾਕਾਰ ਛੱਡਿਆ ਨਹੀਂ ਜਿਹਨੂੰ ਮਰਫੀ ਦਿੱਤੀ ਉਹ ਕਹਿੰਦਾ ਆਪਾਂ ਸਾਹਨੇ ਨਾਲ ਜਾਣਾ ਜਿਹਨੂੰ ਮੈਂ ਕ ਆ ਇਹ ਦੁਆ ਕਰਦੇ ਆ ਉਹਨਾਂ ਦੀ ਇਹ ਦੁਆ ਕਰਦੇ ਆ ਭਰਾਵਾ ਜੇ ਜਿਹੜਾ ਬੰਦਾ ਥੱਲਿਓਂ ਕਿੱਥੇ ਗਿਆ ਵਾ ਹਲੇ ਵੀ ਉਹ ਬੰਦੇ ਨੇ ਆਪਣਾ ਪਿੰਡ ਯਾਦ ਆ। ਕਹਿੰਦੇ ਉਹਨਾਂ ਦੀ ਮਾਤਾ ਜੀ ਪਿੰਡ ਚ ਆਉਂਦੇ ਹੁੰਦੇ ਸੀਗੇ ਜੇਕਰ ਕਿਸੇ ਨੂੰ ਲੋੜ ਹੈ ਤਾਂ ਕਈ ਵਾਰੀ ਉਹਨਾਂ ਪਾਤਾ ਜੀ ਉਹਨਾਂ ਦੇ ਇੱਕ ਵਾਰੀ ਆਏ ਸੀਗੇ ਮੈਂ ਕੁਵਾਰਾ ਸੀ ਹੁਣ ਤਾਂ ਮੈਂ 30 ਸਾਲੀ ਮੇਰੇ 40 ਸਾਲ ਹੋ ਗਏ ਵਿਆਹ ਹੋਇਆ ਉਹ ਯਾਦ ਸਾਡੇ ਘਰੇ ਆਏ ਸੀਗੇ ਉਹ ਯਾਦ ਕਹਿੰਦੇ ਸੀਗੇ ਮੇਰੇ ਬਾਬਾ ਜੀ ਦੇ ਅਫਸੋਸ ਨੂੰ ਕਹਿੰਦੇ ਵੀ ਮੈਂ ਕਾਪੀ ਤੇ ਸਾਰਾ ਕੁਝ ਲਿਖੀ ਜਾਣੀ ਹੁੰਨੀ ਆ। ਵੀ ਜਦੋਂ ਮੈਂ ਪਿੰਡ ਆਉਂਦੀਆਂ ਸਾਰਿਆਂ ਦੇ ਦੁੱਖ ਤਕਲੀਫਾਂ ਮੈਂ ਕਦੇ ਭੁੱਲਣਾ ਜਾਵਾਂ ਫਿਰ ਮੈਂ ਕਿੱਥੇ ਆਉਂ ਹਰੇਕ ਬੰਦੇ ਦੇ ਦੁੱਖ ਸੁੱਖਾ ਕੇ ਸਾਂਝਾ ਕਰਦੇ ਸੀ ਉਹ ਹਰੇਕ ਜਉਂਦੇ ਜੀ ਜੇ ਕਿਸੇ ਦੇ ਗਰੀਬ ਦੇ ਵਿਆਹ ਹੁੰਦਾ ਸੀ ਉਹਨਾਂ ਨੂੰ ਪੈਸੇ ਵੀ ਦੇ ਕੇ ਜਾਂਦੀ ਮੈਂ ਆਪ ਦੇਖੇ ਨੇ ਬਹੁਤ ਛੋੜੇ ਉਮਰ ਚ ਸੀ ਮੈਂ ਜਦੋਂ ਉਹ ਦੇਖੇ ਨੇ ਮੈਨੂੰ ਪਿੰਡ 'ਚ ਪਤਾ ਲੱਗਿਆ ਨਿਆਣੇ ਹੁੰਦਿਆਂ ਨੂੰ ਉਹ ਉਤਰਮੰਦਰੀ ਮੰਮੀ ਆਈਆ ਉਤਰਮੰਦਰੀ ਮੰਮੀ ਆਈਆ ਮੈਂ ਕਿਹਾ ਲੱਭਦੇ ਆ ਲੱਭਦੇ ਜਲ ਦੇਖਿਆ ਸਾਡੇ ਘਰੇ ਬੈਠੀ ਕੁਰਸੀ ਤੇ ਫਿਰ ਮੈਂ ਜਾ ਕੇ ਪੈਰੀ ਹੱਥ ਲਾਏ ਫਿਰ ਉਹਨਾਂ ਨੇ ਸਾਡੇ ਘਰੇ ਬੈਠ ਕੇ ਚਾਹ ਪਾਣੀ ਪੀਤੀ ਮੇਰੀ ਮਾਂ ਨਾਲ ਗੱਲਾਂ ਕਰੀਆਂ ਸਾਰਿਆਂ ਬਹੁਤ ਗੱਲਾਂ ਕਰੀਆਂ ਫਿਰ ਮੇਰੇ ਬਜ਼ੁਰਗੀਆਂ ਬਹੁਤ ਗੱਲਾਂ ਕਰ ਕਰਕੇ ਯਾਦ ਕਰਕੇ ਫਿਰ ਉਹ ਕਹਿੰਦੀ ਮੈਂ ਫਲਾਣੇ ਜਾਣਾ ਮੈਂ ਝਿਮਕੇ ਜਾਣਾ ਉਹ ਐਂ ਵਿਚਾਰੇ ਹੁੰਦੇ ਸੀ ਬਈ ਕਿਵੇਂ ਵਿਖਦੇ ਸਾਰੀ ਜਿਹੜੀ ਖੱਟੀ ਕਮਾਈ ਆ ਤੁਹਾਡੇ ਬਜ਼ੁਰਗਾਂ ਦੀ ਆ ਜਿਹੜੀ ਅੱਜ ਐਡਾ ਨਾਮ ਧਰਮਿੰਦਰ ਜੀ ਨੇ ਕੀਤਾ ਜਿਹੜੀ ਉਹਨਾਂ ਨੂੰ ਐਨੀ ਪਸੰਦ ਆ ਬੰਬੇ ਤੱਕ ਜਿਹੜੀ ਆ ਉਹ ਸਾਨੇ ਆਲ ਦੀ ਲੰਬੜਦਾਰਾਂ ਦੀ ਪਰਫੀ ਗਈ ਉਹਦਾ ਜਦੋਂ ਵੀ ਕੋਈ ਗੱਲ ਕਰਦੇ ਸੀ ਨਾ ਸਾਨੂੰ ਕਹਿੰਦੇ ਸੀ ਵੀ ਪੁੱਤ ਜਿਹੜੀ ਤੁਸੀਂ ਆਹ ਨਾ ਕੁਆਲਿਟੀ ਸਾਹਮ ਕੇ ਰੱਖੀ ਹੋਈ ਆ ਇਹੀ ਦੇਣਾ ਵੀ ਇਕਣੇ ਰੱਖਿਓ ਮੈਂ ਜਦਵੀ ਖਾਨਾ ਕਹਿੰਦਾ ਮੈਨੂੰ ਕਦੇ ਨਹੀਂ ਲੱਗਿਆ ਵੀ ਮੇਤੋਂ ਇਹ ਕੋਈ ਬਾਹਰ ਨਹੀਂ ਵੀ ਮੇਰੇ ਹੀ ਨੇ ਮੈਂ ਜਦਵੀ ਗਾਲਖਾਨਾ ਵੀ ਜਿਹੜੇ ਮੇਰੇ ਚਾਚਾ ਜੀ ਨਾਲ ਤੁਹਾਡੇ ਡੈਡੀ ਨਾਲ ਲਿੰਕ ਸੀ ਪੁੱਤ ਵੀ ਉਵੇਂ ਹੀ ਲਿੰਕ ਨੇ ਤੁਹਾਡੇ ਅਸੀਂ ਵੀ ਬਹੁਤ ਕਰਦੇ ਸੀ ਅਸੀਂ ਵੀ ਜਦ ਇੱਥੇ ਕੋਈ ਬੰਦਾ ਆਉਂਦਾ ਸਾਡੇ ਕੋਲ ਉਹ ਵੀ ਬੰਦੇ ਆਉਂਦੇ ਨੇ ਵੀ ਯਾਰ ਇਹ ਦੁਕਾਨਾ ਧਰਮਿੰਦਰ ਦੀ ਮਠਾਈ ਦੀ ਕਹਿੰਦਾ ਹਾਂ ਵੀਰੇ ਇਹੀ ਆ ਲਗਾ ਯਾਰ ਦੇਸੀ ਦੁਕਾਨਾ ਮਠਾਈ ਕੋਈ ਹੋਰ ਹੀ ਚੀਜ਼ ਆ ਆ ਹੁਣ ਵੀ ਇਥੋਂ ਘਟੋ ਘਟ ਅਸੀਂ ਹਲੇ 12 ਵਜੇ ਨੇ ਕਵਾਂਟਲ ਗਜਰੀਲਾ ਵੇਚਤਾ ਸਾਡੇ ਕੋਲ ਥੋੜਾ ਮੋਟਾ ਵਾ ਬਸ ਐਨੇ ਲੋਕ ਪਸੰਦ ਐਨੇ ਲੋਕ ਪਸੰਦ ਕਰਦੇ ਨੇ ਬਾਹਰੋਂ ਸ਼ਿਆਲਾਂ ਚ ਕੋਈ ਬੰਦਾ ਜਾਊ ਪਿਛਲੇ ਸਾਲ ਇੱਥੇ ਸ਼ਰਾਬ ਦੇ ਠੇਕੇ ਵਾਲੇ ਨੇ ਉਹ ਮੈਨੂੰ ਕਹਿੰਦਾ ਯਾਰ ਮੇਰੀ ਕੁੜੀ ਨੇ ਤਾਂ ਬਾਹਰ ਜਾਣਾ ਜੇ ਗਜਰੀਲਾ ਬਣਾਉਂਗੇ ਮੈਂ ਕਿਹਾ ਵੀਰ ਹਲੇ ਗਜਰੀਲੇ ਦਾ ਰੰਗ ਨਹੀਂ ਬਣਿਆ ਲੈ ਨਹੀਂ ਬਣਿਆ ਕੁੜੀ ਨੂੰ ਜਾ ਕੇ ਮੇਰੇ ਨਾਲ ਗੱਲ ਕਰਾਈ ਉਹਦਾ 7000 ਕੋ ਨੰਬਰ ਸੀ ਮਗਰ ਆ ਸ਼ਰਾਬ ਦੇ 11.5 ਦੇ ਠੇਕੇ ਵਾਲੇ ਉਹ ਕੁੜੀ ਮੈਨੂੰ ਕਹਿੰਦੀ ਚਾਚਾ ਜੀ ਮੈਂ ਜਦੋਂ ਜਾਊਂਗੀ ਜੇ ਗਜਰੀਲਾ ਬਣਾਣਾ ਮੈਂ ਪੁੱਤ 10 ਦਿਨ ਅੜ ਕੇ ਜਾਊਂਗੀ 10 12 ਦਿਨਾਂ ਬਾਅਦ ਫਿਰ ਉਹ ਕਾਜਰਾ ਆਪਣੇ ਡੈਡੀ ਨੇ ਜਾ ਕੇ ਲਿਆਈ ਲਿਆ ਕੇ ਗੱਜਰ ਪਾਕ ਬਣਵਾਇਆ ਲੈ ਕੇ ਗਈ ਉਸੇ ਅਗੇ ਮੈਨੂੰ ਕਹਿੰਦੀ ਚਾਚਾ ਤੁਹਾਡਾ ਥੈਂਕ ਯੂ ਬਹੁਤ ਲੋਕਾਂ ਨੇ ਪਸੰਦ ਕਰਿਆ ਕਿਉਂਕਿ ਉਹ ਇੱਡਾ ਗਈ ਕੁੜੀ ਠੀਕ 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 ਸ਼ੁਕਰੀਆ ਸ਼ੁਕਰੀਆ ਬਿਲਕੁਲ ਜਿਸ ਤਰੀਕੇ ਨਾਲ ਲੰਬੜਦਾਰ ਸਵੀਟ ਸ਼ਾਪ ਦੇ ਬਾਹਰ ਖੜੇ ਆ ਜਿੱਥੋਂ ਉਹਦੀ ਮਠਾਈ ਜਿਹੜੀ ਹੈ ਧਰਮਿੰਦਰ ਜੀ ਨੂੰ ਇੰਨੀ ਕਿ ਜ਼ਿਆਦਾ ਪਸੰਦ ਸੀ ਵੀ ਸਪੈਸ਼ਲੀ ਸਨ ਨੇ ਆ ਉਹ ਤੋਂ ਜਿਹੜੀ ਆ ਉਹ ਬੰਬੇ ਜਾਂਦੀ ਹੁੰਦੀ ਤੁਸੀਂ ਤਾਂ ਸੈਟਅਪ ਬਿਲਕੁਲ ਜਿਸ ਤਰੀਕੇ ਨਾਲ ਬਾਈ ਜੀ ਨੇ ਦੱਸਿਆ ਵੀ ਇੱਕ ਦੇਸੀ ਤਰੀਕੇ ਦਾ ਸੈਟਅਪ ਹੈ ਵੀ ਪੱਟੀਆਂ ਲੱਗੀਆਂ ਹੋਈਆਂ ਨੇ ਤਾਂ ਉਸੇ ਤਰੀਕੇ ਨਾਲ ਜਿਹੜੀ ਇਹ ਇੱਕ ਦੇਸੀ ਮੇਕਿੰਗ ਜਿਹੜੀ ਤੁਹਾਨੂੰ ਇੱਥੇ ਬਣਦੀ ਹੋਈ ਨਜ਼ਰ ਆਉਗੀ ਤਾਂ ਇਹ ਬਿਲਕੁਲ ਇਹ ਉਸੇ ਉਹਨਾਂ ਦੇ ਘਰ ਦੇ ਨੇੜੇ ਦਾ ਜਿਹੜਾ ਏਰੀਆ ਸਾਰਾ ਦਾਇਰਾ ਛੋਟਾ ਜਿਹਾ ਦਾਇਰਾ ਪਰ ਲੋਕ ਉਹਨਾਂ ਨੂੰ ਇਸ ਤਰੀਕੇ ਨਾਲ ਪਿਆਰ ਕਰਦੇ ਨੇ ਵੀ ਜਦ ਨਾਲ ਗੱਲ ਕਰੋ ਤਾਂ ਉਹ ਦੱਸਦਾ ਵੀ ਕਿਸ ਤਰੀਕੇ ਨਾਲ ਜਿਹੜੇ ਨੇ ਧਰਮਿੰਦਰ ਜੀ ਲਿਹਾਜ਼ ਪਗਾਉਂਦੇ ਸੀਗੇ ਕਿਸ ਕਿਸ ਤਰੀਕਾ ਜਿਹੜੀ ਲਿਹਾਜ਼ ਪਗਾਉਂਦੇ ਨੇ ਤੇ ਜਦੋਂ ਉਹਨਾਂ ਨੇ ਕਿਹਾ ਮਿਲਣਾ ਤੇ ਉਹਨਾਂ ਨੇ ਦੱਸਣਾ ਵੀ ਅਸੀਂ ਇਸ ਤਰੀਕੇ ਨਾਲ ਇਹਨਾਂ ਨੂੰ ਜਾਣਦੇ ਆ ਜਾਂ ਜਿਵੇਂ ਵੀ ਸਾਰਾ ਕੁਝ ਉਹ ਧਰਮਿੰਦਰ ਜੀ ਦੀ ਜਿਹੜੀ ਹੈ ਉਹ ਇੱਕ ਮੋਹ ਪ੍ਰੇਮ ਜਿਹੜਾ ਸਾਹਮਣੇ ਨਾ ਸੀਗਾ ਉਹ ਕਾਫੀ ਵਧੀਆ ਜਿਹਾ